ਕੀ ਵਾਕਿਆ ਹੋਇਆ ਸਰ, ਇੱਕ ASI ਦੀ ਡੈਥ ਹੋ ਗਈ ਹੈ, ਕੀ ਗੱਲਬਾਤ ਹੋਈ ਹੈ ਜੀ?
ਇਹ ਪਿੰਡ ਕੱਕਾ ਕੰਡੇ ਵਾਲਾ ਫਾਟਕ ਹੈਗਾ C25। ਇਹ ਰੇਲਵੇ ਲਾਈਨਾਂ ਜਾਂਦੀਆਂ ਅੰਮ੍ਰਿਤਸਰ ਤੋਂ ਖੇਮਕਰਨ ਨੂੰ। ਸਵੇਰੇ 7:50 ਤੇ ਗੱਡੀ ਰੇਲਵੇ ਸਟੇਸ਼ਨ ਤਰਨਤਾਰਨ ਤੋਂ ਨਿਕਲੀ ਆ। ਇਹ ਸਾਡੇ ਪੰਜਾਬ ਪੁਲਿਸ ਦਾ ASI Lakhwinder Singh ਸੀ, ਜਿਹਦੀ ਡਿਊਟੀ KURT Tarn Taran ਲੱਗੀ ਸੀ। ਜੋ ਕੁਝ ਦਵਾਈ ਖਾਂਦਾ, ਸਰੀਰਕ ਜਿਸਮਾਨੀ ਤੌਰ 'ਤੇ ਠੀਕ ਨਹੀਂ, ਜੋ ਅਪਸੈਟ ਰਹਿਣ ਕਰਕੇ ਆਪਣੇ ਮਕਾਨ ਗਰੀਬ ਤੋਂ ਪੈਦਲ ਦਵਾਈ ਲੈਣ ਲਈ ਜਿਹੜਾ ਕੱਖੇ ਕੰਡੇ ਵਾਲੇ ਜਾ ਰਿਹਾ ਸੀ। ਜਦੋਂ ਉੱਧਰੋਂ ਗੇਟ ਬੰਦ ਹੋਇਆ ਸੀ ਤੇ ਰੇਲ ਗੱਡੀ ਆ ਰਹੀ ਸੀ। ਇਹ ਅਚਾਨਕ ਸਵੇਰੇ ਸਮਾਂ ਧੁੰਦ ਦਾ ਹੋਣ ਕਰਕੇ ਅਤੇ ਠੰਡ ਹੋਣ ਕਰਕੇ ਰੇਲ ਗੱਡੀ ਨਾਲ ਟਕਰਾ ਗਿਆ, ਜਿਸ ਕਾਰਨ ਇਹਦੀ ਜਿਹੜੀ ਮੌਕੇ 'ਤੇ ਮੌਤ ਹੋ ਗਈ, ਜਿਹਦੀ 194 BNSS ਤਹਿਤ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਗਈ। ਹੁਣ ਤਰਨਤਾਰਨ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਵਾਰਸਨ ਮੌਕੇ 'ਤੇ ਆ ਚੁੱਕੇ ਹਨ। ਸਾਡੇ ਪੰਜਾਬ ਪੁਲਿਸ ਲਈ ਇਹ ਥਾਣੇਦਾਰ ਦਾ ਦੁਨੀਆ ਤੋਂ ਚਲੇ ਜਾਣਾ ਬੜਾ ਕੁਦਰਤੀ ਭਾਣਾ ਹੈ, ਜਿਹਨੂੰ ਅਸੀਂ ਵੀ ਸੋਗ ਵਜੋਂ ਸਿਰ ਮੱਥੇ ਪ੍ਰਵਾਨ ਕਰਦੇ।
ਕੀ ਨਾਮ ਆਪਣਾ?
ਕਰਨਜੀਤ।
ਅੱਛਾ, ਕੀ ਗੱਲਬਾਤ ਹੋਈ ਡੈਡੀ ਤੁਹਾਡੇ ਨਾਲ?
ਸੈਰ ਕਰਨ ਗਏ ਸੀ।
ਕੀ ਨਾਮ ਉਹਨਾਂ ਦਾ ਭਾਜੀ ਦਾ?
ਲਖਵਿੰਦਰ ਸਿੰਘ ਜੀ।
ਤੇ ਕਿੱਥੇ ਡਿਊਟੀ ਕਰਦੇ?
ਕਿਆਊਵਾਟੀ, ਤਰਨ ਤਾਰਨ।
ਕੀ ਗੱਲਬਾਤ ਹੋਈ, ਕਿੱਥੇ ਹੋਈ?
ਸੈਰ ਕਰਨ ਗਏ ਸੀ ਘਰੋਂ ਜੀ।
ਅੱਛਾ ਜੀ।
ਦਵਾਈ ਲੈਣ ਗਏ ਸੀ ਬਾਅਦ ਚੋਂ।
ਕਿਹੜੀ ਜਗ੍ਹਾ ਸੀ?
ਕੱਕਾ ਕੰਡਿਆਲਾ।
ਅੱਛਾ ਜੀ।
ਤੇ ਕਿਸ ਤਰ੍ਹਾਂ ਕਹਾਣੀ, ਐਕਸੀਡੈਂਟ ਕੀ ਹੈ?
ਪਤਾ ਨਹੀਂ ਲੱਗਾ ਉਹਨਾਂ ਨੂੰ ਟ੍ਰੇਨ ਦਾ।
ਟ੍ਰੇਨ ਨਾਲ?
ਟ੍ਰੇਨ ਦਾ ਪਤਾ ਨਹੀਂ ਲੱਗਾ।
ਕੀ ਵਾਕਿਆ ਹੋਇਆ ਸਰ, ਇੱਕ ASI ਦੀ ਡੈਥ ਹੋ ਗਈ ਹੈ, ਕੀ ਗੱਲਬਾਤ ਹੋਈ ਹੈ ਜੀ?
ਇਹ ਪਿੰਡ ਕੱਕਾ ਕੰਡੇ ਵਾਲਾ ਫਾਟਕ ਹੈਗਾ C25। ਇਹ ਰੇਲਵੇ ਲਾਈਨਾਂ ਜਾਂਦੀਆਂ ਅੰਮ੍ਰਿਤਸਰ ਤੋਂ ਖੇਮਕਰਨ ਨੂੰ। ਸਵੇਰੇ 7:50 ਤੇ ਗੱਡੀ ਰੇਲਵੇ ਸਟੇਸ਼ਨ ਤਰਨਤਾਰਨ ਤੋਂ ਨਿਕਲੀ ਆ। ਇਹ ਸਾਡੇ ਪੰਜਾਬ ਪੁਲਿਸ ਦਾ ASI Lakhwinder Singh ਸੀ, ਜਿਹਦੀ ਡਿਊਟੀ KURT Tarn Taran ਲੱਗੀ ਸੀ। ਜੋ ਕੁਝ ਦਵਾਈ ਖਾਂਦਾ, ਸਰੀਰਕ ਜਿਸਮਾਨੀ ਤੌਰ 'ਤੇ ਠੀਕ ਨਹੀਂ, ਜੋ ਅਪਸੈਟ ਰਹਿਣ ਕਰਕੇ ਆਪਣੇ ਮਕਾਨ ਗਰੀਬ ਤੋਂ ਪੈਦਲ ਦਵਾਈ ਲੈਣ ਲਈ ਜਿਹੜਾ ਕੱਖੇ ਕੰਡੇ ਵਾਲੇ ਜਾ ਰਿਹਾ ਸੀ। ਜਦੋਂ ਉੱਧਰੋਂ ਗੇਟ ਬੰਦ ਹੋਇਆ ਸੀ ਤੇ ਰੇਲ ਗੱਡੀ ਆ ਰਹੀ ਸੀ। ਇਹ ਅਚਾਨਕ ਸਵੇਰੇ ਸਮਾਂ ਧੁੰਦ ਦਾ ਹੋਣ ਕਰਕੇ ਅਤੇ ਠੰਡ ਹੋਣ ਕਰਕੇ ਰੇਲ ਗੱਡੀ ਨਾਲ ਟਕਰਾ ਗਿਆ, ਜਿਸ ਕਾਰਨ ਇਹਦੀ ਜਿਹੜੀ ਮੌਕੇ 'ਤੇ ਮੌਤ ਹੋ ਗਈ, ਜਿਹਦੀ 194 BNSS ਤਹਿਤ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਗਈ। ਹੁਣ ਤਰਨਤਾਰਨ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਵਾਰਸਨ ਮੌਕੇ 'ਤੇ ਆ ਚੁੱਕੇ ਹਨ। ਸਾਡੇ ਪੰਜਾਬ ਪੁਲਿਸ ਲਈ ਇਹ ਥਾਣੇਦਾਰ ਦਾ ਦੁਨੀਆ ਤੋਂ ਚਲੇ ਜਾਣਾ ਬੜਾ ਕੁਦਰਤੀ ਭਾਣਾ ਹੈ, ਜਿਹਨੂੰ ਅਸੀਂ ਵੀ ਸੋਗ ਵਜੋਂ ਸਿਰ ਮੱਥੇ ਪ੍ਰਵਾਨ ਕਰਦੇ ਹਾਂ। Thank you, okay, Sat Sri
ਕੀ ਨਾਮ ਆਪਣਾ?
ਕਰਨਜੀਤ।
ਅੱਛਾ, ਕੀ ਗੱਲਬਾਤ ਹੋਈ ਡੈਡੀ ਤੁਹਾਡੇ ਨਾਲ?
ਸੈਰ ਕਰਨ ਗਏ ਸੀ।
ਤੇ ਫਿਰ ਲਖਵਿੰਦਰ ਸਿੰਘ ਜੀ।
ਕੀ ਨਾਮ ਇਹਨਾਂ ਦਾ ਭਾਜੀ ਦਾ? ਤੇ ਕਿੱਥੇ ਡਿਊਟੀ ਕਰਦੇ?
ਕਿਆਊਵਾਟੀ, ਤਰਨ ਤਾਰਨ।
ਕਿੱਥੇ ਕੀ ਗੱਲਬਾਤ ਹੋਈ, ਕਿੱਥੇ ਹੋਈ?
ਸੈਰ ਕਰਨ ਗਏ ਸੀ ਘਰੋਂ ਜੀ।
ਅੱਛਾ ਜੀ।
ਦਵਾਈ ਲੈਣ ਗਏ ਸੀ ਬਾਅਦ 'ਚੋਂ।
ਕਿਹੜੀ ਜਗ੍ਹਾ ਸੀ?
ਕੱਕਾ ਕੰਡਿਆਲਾ।
ਅੱਛਾ ਜੀ।
ਤੇ ਕਿਸ ਤਰ੍ਹਾਂ ਕਹਾਣੀ, ਐਕਸੀਡੈਂਟ ਕੀ ਹੈ?
ਪਤਾ ਨਹੀਂ ਲੱਗਾ ਉਹਨਾਂ ਨੂੰ ਟ੍ਰੇਨ ਦਾ।
ਟ੍ਰੇਨ ਨਾਲ ਹੋਇਆ?
ਟ੍ਰੇਨ ਦਾ ਪਤਾ ਨਹੀਂ ਲੱਗਾ।